ਅਸੀਂ ਮੋਹਾਲੀ ਵੀ ਧਰਨੇ ਦਿੱਤੇ ਤੇ ਪਟਿਆਲਾ ਵੀ ਹੈੱਡ ਆਫਿਸ ਦੇ ਵਿੱਚ ਧਰਨੇ ਦਿੱਤੇ, ਜਿਨ੍ਹਾਂ ਦੇ ਵਿੱਚੋਂ ਸਾਨੂੰ ਮੈਨੇਜਮੈਂਟ ਅਤੇ ਸਰਕਾਰ ਆਪਣੀਆਂ ਮੀਟਿੰਗਾਂ ਦੇ ਰਹੀ ਆ। ਮੀਟਿੰਗਾਂ ਦੇ ਵਿੱਚੋਂ ਜੋ ਵੀ ਕੋਈ ਹੱਲ ਹੁੰਦੇ ਆ ਜਾਂ ਕੋਈ ਸਮਝੌਤਾ ਹੁੰਦਾ, ਉਹ ਸਮਝੌਤੇ ਨੂੰ ਕੋਈ ਉਹ ਲਾਗੂ ਨਹੀਂ ਕਰ ਰਹੇ ਗੇ।
ਜੀ
ਅੱਜ ਅਸੀਂ ਉਸ
ਪੈਨਸ਼ਨਰਾਂ ਨੂੰ ਅੱਜ ਤੱਕ ਇਹਨਾਂ ਨੇ ਕੋਈ ਯੂਨਿਟ ਰਿਆਇਤ ਜਿਹੜੀ ਆ ਲੰਮੇ ਸਮੇਂ ਤੋਂ ਹਾਂ ਕਰਕੇ ਫਿਰ ਮੁੱਕਰੇ ਹੋਏ ਆ। ਸਾਡੀਆਂ ਹੋਰ ਡੀ ਏ ਦੀਆਂ ਮੰਗਾਂ ਉਹ ਇੱਕ ਸੌ ਚੁਤਾਲੀ ਮਹੀਨਿਆਂ ਦਾ ਬਕਾਇਆ ਉਹ ਰੱਖੀ ਬੈਠੇ ਹੈ। ਹੋਰ ਅਨੇਕਾਂ ਸਾਡੇ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਗਾਂ ਉਹ ਵੀ ਇਸੇ ਤਰ੍ਹਾਂ ਹੀ ਲਮਕ ਰਹੀਆਂ। ਵਾਅਦੇ ਕਰ ਲੈਂਦੇ ਆ, ਮੀਟਿੰਗ ਕਰ ਲੈਂਦੇ ਆ, ਮੀਟਿੰਗ ਦੇ ਵਿੱਚ ਵਾਅਦੇ ਕਰਕੇ ਫਿਰ ਉਹ ਲਾਗੂ ਨਹੀਂ ਕਰਦੇ।
ਕੈਪਟਨ ਨੇ ਤਾਂ ਜਿਹੜਾ ਮਹਿਕਮਾ ਬਿਜਲੀ ਬੋਰਡ ਦਾ, ਇਹ ਪਲੋਸ ਕੇ ਸੈਂਟਰ ਨੂੰ ਦੇਤਾ ਵੀ ਮੈਥੋਂ ਨਹੀਂ ਚੱਲਦਾ, ਵੀ ਤੁਸੀਂ ਚਲਾ ਲਓ ਜਿਵੇਂ ਕਰਨਾ ਹੈ।
ਜੀ।
ਵੀ ਕਿਉਂਕਿ ਇਹਨਾਂ ਦੀ ਲੜਾਈ ਇੱਥੇ ਨਹੀਂ ਖਤਮ ਹੋਣੀ, ਇਹ ਲੜਾਈ ਅਗਾਂਹ ਸੈਂਟਰ ਤੱਕ ਵੀ ਜਾਣੀ ਹੈ।
Prime Uday ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਤਸਵੀਰਾਂ ਤੁਹਾਨੂੰ ਕੋਟਕਪੂਰਾ ਪਾਵਰ ਹਾਊਸ ਦੀਆਂ ਦਿਖਾ ਰਹੇ ਹਾਂ, ਜਿੱਥੇ ਪਾਵਰ ਹਾਊਸ ਦੇ ਮੁਲਾਜ਼ਮ ਇੱਥੇ ਧਰਨਾ ਦਿੱਤਾ ਹੋਇਆ ਔਰ ਕੈਪਟਨ ਸਰਕਾਰ ਦਾ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਔਰ ਮੋਦੀ ਦਾ ਵੀ ਜਿਹੜਾ ਹੈਗਾ ਪੁਤਲਾ ਬਣਾਇਆ ਹੋਇਆ। ਤਸਵੀਰਾਂ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਕੋਟਕਪੂਰੇ ਦੀਆਂ, ਜਿੱਥੇ ਮੋਦੀ ਨਰਿੰਦਰ ਮੋਦੀ ਦਾ ਔਰ ਕੈਪਟਨ ਸਰਕਾਰ ਦਾ ਜਿਹੜਾ ਹੈਗਾ ਪੁਤਲਾ ਬਣਾਇਆ ਹੋਇਆ ਔਰ ਕਿਸਾਨਾਂ ਨੇ ਜਿਹੜਾ ਹੈਗਾ ਇੱਥੇ ਇਸ ਧਰਨੇ ਦੇ ਵਿੱਚ ਸਹਿਮਤੀ ਦਿੱਤੀ। ਅਸੀਂ ਕਿਸਾਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਕੀ ਕਹਿਣਾ ਚਾਹੁੰਦੇ ਆ। ਸਭ ਤੋਂ ਪਹਿਲਾਂ ਸਾਡੇ ਨਾਲ ਇੱਥੇ ਜਿਹੜੇ ਜਥੇਬੰਦੀ ਤੋਂ ਜੁੜੇ ਆ, ਤੁਸੀਂ ਕਿਹੜੀ ਜਥੇਬੰਦੀ ਵੱਲੋਂ ਜੀ?
ਅਸੀਂ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਕੋਟਕਪੂਰਾ, ਕਿ ਸਾਡੀਆਂ ਵਾਰ-ਵਾਰ ਅਸੀਂ ਮੋਹਾਲੀ ਵੀ ਧਰਨੇ ਦਿੱਤੇ ਤੇ ਪਟਿਆਲਾ ਵੀ ਹੈੱਡ ਆਫਿਸ ਦੇ ਵਿੱਚ ਧਰਨੇ ਦਿੱਤੇ, ਜਿਨ੍ਹਾਂ ਦੇ ਵਿੱਚੋਂ ਸਾਨੂੰ ਮੈਨੇਜਮੈਂਟ ਅਤੇ ਸਰਕਾਰ ਆਪਣੀਆਂ ਮੀਟਿੰਗਾਂ ਦੇ ਰਹੀ ਆ। ਮੀਟਿੰਗਾਂ ਦੇ ਵਿੱਚੋਂ ਜੋ ਵੀ ਕੋਈ ਹੱਲ ਹੁੰਦੇ ਆ ਜਾਂ ਕੋਈ ਸਮਝੌਤਾ ਹੁੰਦਾ, ਉਹ ਸਮਝੌਤੇ ਨੂੰ ਕੋਈ ਉਹ ਲਾਗੂ ਨਹੀਂ ਕਰ ਰਹੇ ਗੇ।
ਜੀ
ਅੱਜ ਅਸੀਂ ਉਸ ਦੇ ਰੋਸ ਮੁਜ਼ਾਹਰੇ ਦੇ ਵਿੱਚ ਅੱਜ ਅਸੀਂ ਪੰਜਾਬ ਸਰਕਾਰ ਦੇ ਅਤੇ ਮੈਨੇਜਮੈਂਟ ਦੇ ਪੁਤਲੇ ਫੂਕ ਰਹੇ ਹਾਂ ਅਤੇ ਉਸ ਦੇ ਨਾਲ ਹੀ ਕਿਸਾਨਾਂ ਦੇ ਸਬੰਧ ਵਿੱਚ ਕੇਂਦਰ ਸਰਕਾਰ ਦਾ ਪੁਤਲਾ ਫੂਕ ਰਹੇ ਹਾਂ, ਜਿਹੜੀ ਆ ਕਿ ਵਾਰ-ਵਾਰ ਸਾਡੇ ਨਾਲ ਮੈਨੇਜਮੈਂਟ ਜਾਂ ਆਪਣਾ ਸਰਕਾਰ ਸਾਡੇ ਨਾਲ ਕੋਈ ਕਰਦੀ ਆ ਫੈਸਲਾ, ਉਹ ਸਾਨੂੰ ਲਾਗੂ ਨਹੀਂ ਕਰ ਰਹੇ।
ਜੀ ਜੀ,
ਸਾਡੇ ਪਿਛਲੇ ਤੀਹ ਸਤੰਬਰ ਤੋਂ ਲੈ ਕੇ ਐਤਕੀ ਤਿੰਨ ਬੰਦਿਆਂ ਦੀ ਛਾਂਟੀ ਕੀਤੀ ਗਈ ਆ ਜਬਰੀ। ਪਹਿਲਾਂ ਸਾਡੇ ਨਾਲ ਸਮਝੌਤੇ ਵੀ ਛਾਂਟੀ ਨਹੀਂ ਕਰਾਂਗੇ ਅਸੀਂ, ਅਤੇ ਐਤਕੀ ਜਬਰੀ ਇਹਨਾਂ ਨੇ ਸਾਡੀ ਤੀਹ ਸਤੰਬਰ ਨੂੰ ਛਾਂਟੀ ਕਰ ਦਿੱਤੀ ਗਈ ਆ। ਅਤੇ ਇਸ ਤੋਂ ਅੱਗੇ ਸਾਡਾ ਅਠਾਰਾਂ ਤਰੀਕ ਨੂੰ ਚੀਫ ਦਫ਼ਤਰ ਬਠਿੰਡਾ ਜ਼ੋਨ ਦੇ ਵਿੱਚ ਧਰਨਾ ਦੇਣ ਜਾ ਰਹੇ ਹਾਂ ਅਸੀਂ, ਜਿਸ ਧਰਨੇ ਦੇ ਵਿੱਚ ਪਰਿਵਾਰਾਂ ਸਮੇਤ ਸ਼ਮੂਲੀਅਤ ਕਰਾਂਗੇ ਜੀ।
Thank you. ਚਲੋ ਅਸੀਂ ਹੋਰ ਵੀ ਅਸੀਂ ਜਥੇਬੰਦੀਆਂ ਨਾਲ ਗੱਲਬਾਤ ਕਰਦੇ ਹਾਂ ਕਿ ਸਾਨੂੰ ਇਹਦੇ ਬਾਰੇ ਕੀ ਦੱਸਣਾ ਚਾਹੁੰਦੇ ਆ। ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਧਰਨੇ ਬਾਰੇ?
ਅੱਜ ਦਾ ਧਰਨਾ ਜੀ ਸਾਡਾ ਮੁਲਾਜ਼ਮ ਪੈਨਸ਼ਨਰ ਸੰਘਰਸ਼ ਤਾਲਮੇਲ ਕਮੇਟੀ ਵੱਲੋਂ ਅੱਜ ਜਿਹੜਾ ਅਰਥੀ ਫੂਕ ਮੁਜ਼ਾਹਰਾ ਰੱਖਿਆ ਗਿਆ, ਉਹਦੇ 'ਚ ਸਾਡੀਆਂ ਮੁੱਖ ਮੰਗਾਂ ਜਿਹੜੀਆਂ ਲੰਮੇ ਸਮੇਂ ਤੋਂ ਲਟਕ ਰਹੀਆਂ। ਪੈਨਸ਼ਨਰਾਂ ਨੂੰ ਅੱਜ ਤੱਕ ਇਹਨਾਂ ਨੇ ਕੋਈ ਯੂਨਿਟ ਰਿਆਇਤ ਜਿਹੜੀ ਆ ਲੰਮੇ ਸਮੇਂ ਤੋਂ ਹਾਂ ਕਰਕੇ ਫੇਰ ਮੁੱਕਰੇ ਹੋਏ ਆ। ਸਾਡੀਆਂ ਹੋਰ ਡੀਏ ਦੀਆਂ ਮੰਗਾਂ, ਉਹ ਇੱਕ ਸੌ ਚੁਤਾਲੀ ਮਹੀਨਿਆਂ ਦਾ ਬਕਾਇਆ ਉਹ ਰੱਖੀ ਬੈਠੇ ਆ। ਹੋਰ ਅਨੇਕਾਂ ਸਾਡੇ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਗਾਂ ਉਹ ਵੀ ਇਸੇ ਤਰ੍ਹਾਂ ਹੀ ਲਮਕ ਰਹੀਆਂ। ਵਾਅਦੇ ਕਰ ਲੈਂਦੇ ਆ, ਮੀਟਿੰਗ ਕਰ ਲੈਂਦੇ ਆ, ਮੀਟਿੰਗ ਦੇ ਵਿੱਚ ਵਾਅਦੇ ਕਰਕੇ ਫਿਰ ਉਹ ਲਾਗੂ ਨਹੀਂ ਕਰਦੇ। ਇਸ ਕਰਕੇ ਸਾਡੇ ਮੁਲਾਜ਼ਮਾਂ 'ਚ ਤੇ ਪੈਨਸ਼ਨਾਂ 'ਚ ਬਹੁਤ ਵੱਡੇ ਪੱਧਰ ਤੇ ਰੋਸ ਪਾਇਆ ਜਾ ਰਿਹਾ। ਅੱਜ ਅਸੀਂ ਪਹਿਲੇ ਪੜਾਅ ਦੇ ਵਿੱਚ ਸੰਘਰਸ਼ ਦੇ ਵਿੱਚ ਸਾਰੀਆਂ ਜਥੇਬੰਦੀਆਂ ਨੇ, ਫੈਡਰੇਸ਼ਨ ਤੇ ਟੈਕਨੀਕਲ ਸਰਵਿਸ ਯੂਨੀਅਨ ਤੇ ਪੈਨਸ਼ਨਾਂ ਦੀ ਇਕੱਠੀਆਂ ਜਥੇਬੰਦੀਆਂ ਰਲ ਕੇ ਅੱਜ ਅਸੀਂ ਪੰਜਾਬ ਗੌਰਮੈਂਟ ਦੀ ਤੇ pension P S P C L ਦੀ ਜਿਹੜੀ ਮੈਨੇਜਮੈਂਟ ਹੈ ਉਹਨਾਂ ਦੀ ਅਸੀਂ ਅਰਥੀ ਅੱਜ ਫੂਕਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਸ ਵੀ ਕਰਾਂਗੇ, ਜੇ ਸਰਕਾਰਾਂ ਨੇ ਇਸ ਗੱਲ ਤੋਂ ਸਬਕ ਨਾ ਲਿਆ ਤਾਂ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੋਂ ਵੱਡੀਆਂ ਜਿਹੜੀਆਂ ਇਕੱਠ ਕਰਕੇ ਲੰਮੇ ਸੰਘਰਸ਼ ਜਿਹੜੇ ਆ ਉਹ ਵਿੱਢੇ ਜਾਣਗੇ, ਜੇ ਨਾ ਇਹਨਾਂ ਨੇ ਸਾਡੇ ਕੋਈ ਸੁਣਵਾਈ ਕੀਤੀ।
ਕੈਪਟਨ ਅਮਰਿੰਦਰ ਸਿੰਘ ਦੇ ਤੁਸੀਂ ਪੁਤਲਾ ਬਣਾਇਆ ਹੋਇਆ, ਤੇ ਤੁਸੀਂ ਚਾਰ ਫੋਟੋਆਂ ਲਾਈਆਂ, ਕਿਹਦੀ ਕਿਹਦੀਆਂ ਫੋਟੋਆਂ ਲਾਈਆਂ, ਕਿਉਂ ਲਾਈਆਂ?
ਇਹ ਇਹ ਜਿਹੜਾ ਇੱਕ ਉਰਲੇ ਪਾਸੇ ਹੈ ਨਾ ਜੀ, ਇਹ ਸਾਡੇ ਉਹ ਜਿਹੜੇ ਠੇਕੇ ਦੇ ਉੱਤੇ ਮੁਲਾਜ਼ਮ ਹੈ ਕੰਪਨੀ ਵੱਲੋਂ ਰੱਖੇ ਹੋਏ ਆ, ਇਹ ਉਹਨਾਂ ਦਾ ਉਹਨਾਂ ਨੇ ਬਣਾਇਆ ਪੁਤਲਾ। ਸਾਡਾ ਜਿਹੜਾ ਮੋਦੀ ਸਰਕਾਰ ਤੇ ਪੰਜਾਬ ਗੌਰਮੈਂਟ ਦਾ ਵੱਖਰਾ ਪੁਤਲਾ।
ਨਹੀਂ, ਫੋਟੋਆਂ ਕਿਉਂ ਚਾਰ ਫੋਟੋਆਂ ਕਿਉਂ ਲੱਗੀਆਂ ਉਹਦੇ ਤੁਹਾਨੂੰ ਦੱਸੋ ਚਲੋ ਮੈਂ ਦੱਸ ਦਿੰਦਾ ਉਹ ਦੱਸ ਦਿਓ ਕਿਉਂ ਲੱਗੀਆਂ
ਚਾਰ ਇਹਨਾਂ ਦਾ ਦੋ ਡਿਵੀਜ਼ਨਾਂ ਜਿਹੜੀਆਂ
ਇਹ ਜਿਹੜੇ ਸੀ ਐਚ ਪੀ ਕਾਮੇ ਆ ਕੱਚੇ ਹੈ, ਇਹਨਾਂ ਦੇ ਠੇਕੇਦਾਰਾਂ ਨਾਲ ਵਾਰ-ਵਾਰ ਗੱਲ ਹੋਣ ਤੇ ਮਤਲਬ ਇਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ। ਇਹ ਸੀ ਐਚ ਪੀ ਕਾਮਿਆਂ ਦਾ ਪੁਤਲਾ ਹੈ, ਉਹਨਾਂ ਨੇ ਫੋਟੋ ਲਾਈਆਂ, ਇਹ ਉਹਨਾਂ ਦੇ ਠੇਕੇਦਾਰ ਦੇ ਵਿਰੁੱਧ ਹੈਗਾ ਮਤਲਬ ਰੋਸ। ਜਿਹੜਾ ਸਾਡਾ ਮਤਲਬ ਮੈਨੇਜਮੈਂਟ ਨੂੰ ਹੈਗਾ ਮਤਲਬ ਕੈਪਟਨ ਦਾ, ਉਹ ਪਰਲਾ ਪੁਤਲਾ, ਦੋ ਪੁਤਲੇ ਆ ਜਿਹੜੇ ਉਹ ਅਸੀਂ ਸਾੜ ਰਹੇ ਆ। ਇਸ ਤਾਲਮੇਲ ਕਮੇਟੀ ਕੰਨੀ ਉਹ ਮਤਲਬ ਕੈਪਟਨ ਸਾਹਿਬ ਦਾ ਸਾੜ ਰਹੇ ਆ। ਜਿਹੜੇ ਸੀ ਐਚ ਪੀ ਮੁੰਡੇ ਕਾਮੇ ਕੱਚੇ ਆ, ਮਤਲਬ ਕੰਪਲੇਂਟ ਤੇ ਰੱਖਿਆ ਕੋਈ ਸਟੋਰ ਦੇ ਵਿੱਚ ਹੈ, ਉਹ ਆਪਦੇ ਕੰਨੀਓ ਮਤਲਬ ਉਹ ਉਰਲਾ ਪੁਤਲਾ ਜਿਹੜਾ ਫੋਟੋ ਲਾ ਕੇ ਸਾੜ।
ਕਿੰਨੇ ਅੱਜ ਤੁਹਾਡੇ ਜਿਹੜੀ ਤੁਹਾਡੀ ਮਸਲੇ ਦੇ ਵਿੱਚ ਕਿੰਨੀਆਂ ਜਥੇਬੰਦੀਆਂ ਨੇ ਸਹਿਮਤੀ ਦਿੱਤੀ ਅੱਜ ਤੱਕ ਪਹੁੰਚੇ ਜਿਹੜੇ?
ਅੱਜ ਸਾਡੇ 'ਚ ਹੈ ਹੀ ਮਤਲਬ ਪੰਦਰਾਂ ਸੋਲਾਂ ਜਥੇਬੰਦੀਆਂ ਜੋ ਸਾਡੀ ਬਿਜਲੀ ਬੋਰਡ ਦੀਆਂ ਤੇ ਸਾਰੀਆਂ ਹੀ ਆਪਣੇ ਕਿਸਾਨ ਜਥੇਬੰਦੀਆਂ ਦੇ ਦਸ ਵੀਹ ਬੰਦੇ ਉਹਨਾਂ ਦੇ ਵੀ ਸੱਦੇ ਅਸੀਂ ਸ਼ਮੂਲੀਅਤ ਕੀਤੇ ਆ। ਸਾਰੀਆਂ ਜਥੇਬੰਦੀਆਂ ਸਾਡੇ ਸਹਿਮਤ।
Thank you. ਸੋ ਅਸੀਂ ਕਿਸਾਨ ਯੂਨੀਅਨ ਜਿਹੜੇ ਹੈਗੇ ਆ ਪ੍ਰਧਾਨ ਇੱਥੇ ਪਹੁੰਚੇ ਆ ਨਿਰਮਲ ਸਿੰਘ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਨਿਰਮਲ ਸਿੰਘ ਜੀ, ਕੀ ਕਹਿੰਦੇ ਹੋ ਤੁਸੀਂ ਅੱਜ ਇੱਥੇ ਧਰਨੇ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਤੁਹਾਡਾ?
ਸਾਡਾ ਕਹਿ- ਸਾਡਾ ਕਹਿਣਾ ਹੈ ਜੋ ਆਪਣੇ ਮੁਲਾਜ਼ਮਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਵੇ ਤੁਰੰਤ ਹੁਣੇ ਲਾਗੂ ਕੀਤੀਆਂ ਜਾਣ, ਨਹੀਂ ਤਾਂ ਜਿਹੜੇ ਵੀ ਇਹ ਫੈਸਲਾ ਲੈਣਗੇ ਮੁਲਾਜ਼ਮ, ਸਾਡੀ ਜਥੇਬੰਦੀ ਹਮਾਇਤ ਉਹਦੀ ਹਰ ਹਾਲਤ ਕਰੂਗੀ। ਕਿਸੇ ਕਿਸੇ ਵੀ ਹਾਲਤ 'ਚ ਸਾਡੀ ਹਮਾਇਤ ਮੰਗਣ, ਅਸੀਂ ਉਸੇ ਤਰ੍ਹਾਂ ਦੀ ਹਮਾਇਤ ਦੇਵਾਂਗੇ।
ਕੀ ਲੱਗਦਾ ਤੁਹਾਨੂੰ ਵੀ ਅ, ਤੁਹਾਨੂੰ ਵੀ ਇਹਨਾਂ ਨੇ ਬੁਲਾਇਆ ਗਿਆ, ਇਸ ਤੋਂ ਅਗਲਾ ਤੁਹਾਡਾ ਕਿਸ ਤਰ੍ਹਾਂ ਦਾ ਪ੍ਰੋਟੈਸਟ ਹੋਊਗਾ?
ਜਿਹੜਾ ਸਾਡਾ ਅਗਲਾ ਪ੍ਰੋਟੈਸਟ ਹੋਊਗਾ, ਕਿਉਂਕਿ ਸਾਡੀ ਹਮਾਇਤ ਹੈ, ਅਸੀਂ ਹਮਾਇਤ ਇਹਨਾਂ ਨਾਲ ਪਿੱਛੇ ਖੜੇ ਹਾਂ। ਜੋ ਜਾਂ ਇਹ ਸਾਨੂੰ ਹੁਕਮ ਕਰਨਗੇ, ਆਰਡਰ ਦੇਣਗੇ, ਜੋ ਜੀ ਸਾਡੀ ਡਿਊਟੀ ਲਾਉਣਗੇ, ਅਸੀਂ ਉਹ ਡਿਊਟੀ ਪੂਰੀ ਨਿਭਾਵਾਂਗੇ, ਕਿਉਂਕਿ ਜਿਹੜੀਆਂ ਮੰਗਾਂ ਲਾਗੂ ਨਹੀਂ ਕਰ ਰਹੇ, ਇਹ ਤਾਂ ਆਪਾਂ ਦਿਸੀ ਜਾਂਦਾ। ਕੈਪਟਨ ਨੇ ਤਾਂ ਜਿਹੜਾ ਮਹਿਕਮਾ ਬਿਜਲੀ ਬੋਰਡ ਦਾ, ਇਹ ਪਲੋਸ ਕੇ ਸੈਂਟਰ ਨੂੰ ਦੇਤਾ ਵੀ ਮੈਥੋਂ ਨਹੀਂ ਚੱਲਦਾ, ਵੀ ਤੁਸੀਂ ਚਲਾ ਲਓ ਜਿਵੇਂ ਕਰਨਾ ਹੈ। ਇਹ- ਕਿਉਂਕਿ ਇਹਨਾਂ ਦੀ ਲੜਾਈ ਇੱਥੇ ਨਹੀਂ ਖਤਮ ਹੋਣੀ, ਇਹ ਲੜਾਈ ਗਾ ਸੈਂਟਰ ਤੱਕ ਵੀ ਜਾਣੀ ਹੈ। ਉਹ ਸੈਂਟਰ ਤੱਕ ਵੀ ਜਾਊਗਾ, ਅਸੀਂ ਉਹਦੇ ਸੈਂਟਰ ਤੱਕ ਵੀ ਨਾਲ ਜਾਵਾਂਗੇ।
Thank you. ਸੋ ਕਿਸਾਨ ਯੂਨੀਅਨ ਦਾ ਕਹਿਣਾ ਹੈ ਕਿ ਅਸੀਂ ਇਹਨਾਂ ਦੀ ਲੜਾਈ ਜਿਹੜੀ ਹੈਗੀ ਆ ਲੜਨ ਵਾਸਤੇ ਸੈਂਟਰ ਤੱਕ ਵੀ ਜਾ ਸਕਦੇ ਹਾਂ, ਪਰ ਬਾਰ-ਬਾਰ ਪਾਵਰ ਹਾਊਸ ਦੇ ਵਿੱਚ ਕੰਮ ਕਰਨ ਵਾਲੇ ਰਿਟਾਇਰ ਔਰ ਮੌਜੂਦਾ ਵੱਲੋਂ ਜਿਹੜੀਆਂ ਮੰਗਾਂ ਕੀਤੀਆਂ ਗਈਆਂ ਸਰਕਾਰ ਵੱਲੋਂ ਨਹੀਂ ਮੰਨੀਆਂ ਜਾਂਦੀਆਂ ਔਰ ਕਈ ਵਾਰ ਇਹਨਾਂ ਨੇ ਅੱਗੇ ਵੀ ਪ੍ਰੋਟੈਸਟ ਕੀਤੇ। ਸੋ ਦੇਖਣਾ ਹੋਵੇਗਾ ਕਿ ਇਸ ਪ੍ਰੋਟੈਸਟ ਨੂੰ ਲੈ ਕੇ ਵੀ ਜੇ ਸਰਕਾਰ ਦੇ ਜਿਹੜੇ ਹੈਗੇ ਆ ਕਿਸ ਤਰ੍ਹਾਂ ਦੇ ਵਿਚਾਰ ਰਹਿੰਦੇ ਆ। ਮੈਂ ਸੁਨੀਲ ਜਿੰਦਲ, Prime Uday.